ਲੋ ਜੀ ਬਾਬਿਓ, ਕਹਿੰਦੇ ਅਰਮਾਨ ਕਹਿੰਦਾ ਮੈਂ ਚਲਾਉਣਾ, ਕਹਿੰਦਾ ਟਰੈਕਟਰ। ਮੋੜਦੇ ਮੋੜਦੇ ਡਰਾਈਵਰ। ਲੋ ਜੀ ਕਹਿੰਦੇ ਛੋਟੂ ਨੀਚੇ, ਪੈਸੇ ਨਹੀਂ ਦੇਣੇ ਹੈਗੇ ਨਹੀਂ ਅਸੀਂ। ਗਰਮੀਆਂ ਦੀ ਆ। ਆਏ ਹਾਏ ਤੇਰਾ ਰੰਗ। ਲੋ ਜੀ ਬਾਬਿਓ, ਕਹਿੰਦੇ ਅਰਮਾਨ ਕਹਿੰਦਾ ਮੈਂ ਚਲਾਉਣਾ, ਕਹਿੰਦਾ ਟਰੈਕਟਰ। ਲੀਕਾ ਦੇਖੋ ਕੀ ਹਾਲ ਹੋ ਗਿਆ ਲੀਕੇ ਦਾ, ਪੱਕਾ ਹੋ ਗਿਆ ਜਮੀ। ਪਹਿਲਾਂ ਟੋਚਨ ਪਾ ਕੇ ਚਾੜਦੇ ਸੀਗੇ ਟਰੈਕਟਰਾਂ ਨੂੰ, ਹੁਣ ਏਦਾਂ ਹੀ ਚੜੀ ਜਾਂਦੇ ਨੇ। ਤੇ ਉਹ ਟਰੈਲੀ ਭਰੀ ਖੜੀ ਆ। ਦੇਖੋ ਇੱਧਰ ਮੱਕੀ ਸੀਗੀ, ਉੱਧਰ ਸੀਗੀ, ਮਤਲਬ ਕਹਿ ਸਕਦੇ ਆ ਵੀ ਚਾਰ ਕੁ ਕਿੱਲੇ ਵਾਂਗ ਪੈ ਗਏ, ਬਾਕੀ ਦੋ ਕਿੱਲੇ ਰਹਿ ਗਏ, ਢਾਈ।
ਚੱਲ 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 ਚੱਲ, ਐਵੇਂ ਚੱਲੇਗਾ। ਚੱਲ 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 ਚੱਲ।
ਚਲੋ ਜੀ ਚਲੋ ਡਰਾਈਵਰ ਸਾਹਿਬ। ਉੱਪਰ ਕਹਿੰਦੇ ਖੜੇ ਨੇ ਕਹਿੰਦੇ ਭੈਣ ਦੇ ਚਾਰ। ਮੋੜਦੇ ਮੋੜਦੇ ਡਰਾਈਵਰ। ਲਓ ਜੀ ਕਹਿੰਦੇ ਕੰਮ ਚਲੀ ਜਾਂਦੇ। ਚੱਲ ਚੱਲ ਮੋਟਰ ਤੇ ਲੈ ਚੱਲ। ਦੇਖੋ ਬਾਈ, ਤੋੜ ਲਾ ਤੋੜ ਲਾ। ਲੋ ਜੀ ਬਾਬੇ, ਆਪਾਂ ਭਰਾਈਏ ਟਰਾਲੀ ਹੁਣ, ਇਹਦਾ ਭਰ ਗਈ ਹੁਣ। ਉਹ ਬਸ ਖਾਲ ਆ ਗਈ ਅੱਗੇ। ਇਹ ਨਹੀਂ ਮੰਨਦੇ, ਇਹ ਲੈ ਬਈ ਇਹ ਫਸਾਉਣਗੇ। ਇੱਥੇ ਟੱਪ ਗਿਆ ਟੱਪ ਗਿਆ। ਓ ਬਸ ਬਸ ਹਵਾ ਲੈ ਲਾ ਓਏ। ਓ ਓਏ ਅੰਦਰੋਂ ਤੋੜ ਲੈ, ਅੰਦਰ ਵੜ ਜਾ। ਆਹ ਥੱਬਾ ਫਸਦਾ ਪਤਾ ਨਹੀਂ ਕਾਹਤੋਂ।
ਆਵਾ ਓਏ।
ਆਹ ਹਵਾ। ਲੋ ਜੀ ਬਾਬਿਓ, ਚੱਲੀ ਜਾਂਦਾ ਕੰਮ ਆਪਣਾ। ਚਲੋ ਬਾਈ,
ਯਾਰ ਆ ਮੈਂ ਉਹ ਕਰਾ ਦੇ ਡਰਾਈਵਰ।
ਕੋਈ ਨਹੀਂ ਕੋਈ ਨਹੀਂ, ਸਹੀ ਆ ਤਾਂ। ਛੋਟੂ ਨੀਚੇ, ਪੈਸੇ ਨਹੀਂ ਦੇਣੇ ਹੈਗੇ ਨਹੀਂ ਅਸੀਂ। ਦੇਖੋ ਬਈ, ਪਰ ਉਹ ਚਾਰ ਦੀ ਕੁਆਲਿਟੀ ਚੈੱਕ ਫੜ ਗਿਆ ਟਰੈਕਟਰ ਅੰਦਰ। ਗਰਮੀਆਂ ਦੀ ਆ। ਆਏ ਹਾਏ ਤੇਰਾ ਰੰਗ ਬੜਾ ਸੋਹਣਾ ਲੱਗਦਾ।
ਬਾਬਾ ਸ਼ਾਮਾਂ ਹੋ ਗਈਆਂ ਸ਼ਾਮਾਂ, ਦੱਬ ਦੇ। ਚਲੋ ਚਲੋ ਚਲੋ।
ਤੇਰੇ ਲਈ ਉਹ ਗਰਮੀ ਸੀਗੀ।
ਲੈ ਬਾਬੇ ਸ਼ੁਕਰ ਕਰੋ ਸ਼ਾਮਾਂ ਹੋ ਗਈਆਂ, ਗਰਮੀ ਨੇ ਬੁਰਾ ਹਾਲ ਕਰਤਾ ਸੀ ਸਾਡਾ।
ਆ ਪਿਆ ਹਲੇ, ਆ ਪਿਆ ਹਲੇ।
ਆ ਰਹਿੰਦਾ ਹਲੇ ਬਸ ਡੇਢ ਕਿੱਲਾ। ਇਹ ਟਾਂਡੇ ਪਤਾ ਨੀ ਕਿਉਂ ਵੱਸਦੇ ਨੇ ਯਾਰ। ਹਾਂ ਵੀ ਭੁੱਕੀ, ਲੋਕੀ ਕਹਿਣਗੇ ਨਾ ਭੁੱਕੀ ਕੀ ਕਿਵੇਂ ਕਿਹਨੇ ਰੱਖਿਆ
ਕੀ ਹਾਲ ਚਾਲ? ਆ ਕੀ ਗੱਲਾਂ ਆ ਗਿਆ ਅੱਜ ਮੁੰਡਾ? ਸਾਲਾ ਚਾਹ ਬੜੀ ਪੀਂਦਾ ਸੀ।
ਉਹਦਾ ਲੱਗ। ਹਾਂ ਓ ਮਾਰਾ ਚੱਕ ਕੇ
ਚਾਹ ਪੀਣ ਵਾਲੀ ਗੱਲ ਤਾਂ ਪੰਜਾਬ ਗਾਣਾ ਪੈ ਕੁੱਤਾ ਕਟੋਲ
ਕਿੰਨੇ ਚੱਕਰ ਨੇ ਇਹਦੇ ਹਿਸਾਬ ਨਾਲ। ਆਹ ਸਾਡਾ ਬੰਦਾ ਦੇਖੋ ਵਿੱਚੇ ਵੜਿਆ ਰਹਿੰਦਾ।
ਮਾਂ ਨਹੀਂ ਕਰਦਾ।
ਚੱਕ ਉਹ ਕੂਲਰ ਲਾਈ ਬੈਠਾ।
ਮਾਰ ਕੇ ਟੈਂਡ ਚੁੱਕ ਲਿਆ।
ਚਲੋ ਬਈ ਚਲੋ, ਬਾਹਰ ਟਰਾਲੀ ਭਰਨ ਵਾਲੀ ਆ, ਫਿਰ ਆਪਾਂ ਘਰੇ ਲੈ ਕੇ ਚੱਲਦੇ ਆ ਇਹਨੂੰ, ਪਿੰਡ ਲੈ ਕੇ ਚੱਲਦੇ ਆ। ਥੈਲਾ ਚੱਕ ਲਿਆ, ਚੱਲੀ ਜਾਣਾ।
ਐ ਵੀਰੇ।
ਉਹ ਬਾਬੇ ਮੈਨੂੰ ਲੱਗਦਾ ਵੀ ਅੱਠ ਨੌ ਤਾਂ ਵੱਜ ਹੀ ਸਕਦੇ ਨੇ, ਕਿਉਂਕਿ ਆਹ ਰਹਿੰਦਾ ਵਾਲੇ ਘੇਰਾ, ਇਹ ਤਿੰਨ ਸਾਢੇ ਤਿੰਨ ਕਿੱਲਿਆਂ ਦਾ ਘੇਰਾ ਸੀਗਾ ਤੇ ਬਾਕੀ ਡੇਢ ਕਿੱਲਾ ਵਾਲੇ ਇਹ ਪਿਆ। ਦੇਖੋ ਪਰ ਇੱਧਰ ਥੋੜੀ ਜਿਹੀ ਹਲਕੀ ਆ ਮੱਕੀ, ਛੋਟੀ ਆ, ਟਰੈਕਟਰ ਭੱਜਿਆ ਫਿਰੀ ਜਾਊਗਾ। ਇੱਧਰ ਹਾਲੇ ਥੋੜੀ ਜਿਹੀ ਤਕੜੀ ਆ। ਦੇਖੋ ਬਈ ਚੱਲਦਾ ਟਰੈਕਟਰ ਆਪਣਾ, ਟਰਾਲੀ ਐਤਕੀ ਪੂਰੀ ਠੋਕ ਕੇ ਭਰੀ ਆ ਫੁੱਲ। ਚਲੋ ਬਾਈ, ਲੋ ਜੀ ਬਾਬੇ ਆਪਾਂ ਆ ਗਏ ਹੁਣ ਘਰੇ। ਡੈਡੀ ਲਤੜੀ ਜਾਂਦਾ ਚਾਰ, ਇੱਧਰ ਬੰਟੀ ਬਹੁਤ ਹੋਣੀ ਲੱਗੇ ਹੋਏ ਨੇ। ਘਰੇ ਗਿਆ ਨਹੀਂ ਹਲੇ ਲੈ ਕੇ ਕਬਾਜ ਪਾਏ ਆਵਾਂਗੇ। ਆਹੋ ਚੱਲ ਵੀ ਚੱਲ ਜਾਊਂਗਾ, ਚੜ ਗਿਆ ਚੜ ਗਿਆ ਇੱਥੇ। ਹਾਂਜੀ ਸਰਪੰਚ ਸਾਹਿਬ ਠੀਕ ਠਾਕ ਹੈ ਜੀ? ਅੱਜ ਤਾਂ ਖੁਸ਼ ਹੋ ਨਿਊ ਲੈਂਡ ਨੂੰ ਦੇਖ ਕੇ? ਹੈਂ ਇਹ ਬੰਦਾ ਨਿਊ ਲੈਂਡ ਦਾ ਫੈਨ ਆ।
ਮੈਂ ਕਰਕੇ ਆ ਟਰੈਕਟਰ ਲੈ ਕੇ ਇਹਨੂੰ ਕਰੀ ਚੌੜਾ, ਮਾੜਾ ਚੌੜਾ ਕਰ ਲੈ ਇਹਨੂੰ, ਤਾਂ ਟਰੈਲੀ ਉਤਰੂ। ਇਹਨੂੰ ਬੈ ਕਰ ਲੈ ਥੋੜਾ ਜਿਹਾ, ਉਹ ਬੈ ਕਰ ਲੈ।
ਓਕੇ ਜੀ।
ਆਹ ਰਹਿ ਗਿਆ ਆਪਣਾ ਇੰਨਾ ਕੁ।
ਪਤਾ ਇੰਨਾ ਕੀ ਹੈ, ਥੋੜਾ ਹੀ।
ਹਾਂ, ਇੱਕ ਗੇੜਾ ਇਹ ਰਹਿੰਦਾ, ਇੱਕ ਕਿੱਲਾ ਉਹ ਪਾਇਆ ਆਪਾਂ ਨੇ, ਤਿੰਨ ਸਾਢੇ ਤਿੰਨ ਕਿੱਲੇ ਇਹ ਹੋ ਗਏ।
ਆਲੇ ਹੋ ਗਏ।
ਤੇ ਬਸ ਕਿੱਲਾ ਕਿੱਲੇ ਤੋਂ ਜ਼ਿਆਦਾ ਉਹ ਆ ਥੋੜਾ ਜਿਹਾ, ਮਤਲਬ ਡੇਢ ਕੁ ਕਿੱਲਾ ਕਹਿ ਸਕਦੇ ਆ ਆਪਾਂ। ਹੋਰ ਇੰਨਾ ਗਿਆ ਬਸ, ਜ਼ਿਆਦਾ ਪਿੱਛੇ ਨਾ ਜਾਈ। ਫੇਰ ਆਪਣਾ ਪਾ ਕੇ ਚਾਰ, ਫਿਰ ਉਹ ਪਾਈਆਂ ਦੀ ਪਾਉਣੀਆਂ ਮੱਕੀ ਆਪਾਂ ਨੇ। ਉਹ ਬੈਠੇ ਨੇ ਬਾਈ, ਵੇਟ ਕਰੀ ਜਾਂਦੇ ਨੇ। ਚਲੋ ਉਸਤਾਦ ਜੀ, ਬਸ ਬਸ। ਦੇਖ ਹੁਣ ਇੱਧਰ ਘੁਮਾ ਦਊਗਾ, ਉਹ ਘੁਮਾਦਾ ਚੱਕ। ਕਿਵੇਂ ਭੱਜਦੇ ਹੋ? ਬਾਲਾ ਪਿੱਛੇ ਨਾ ਜਾਈ। ਬਾਅਦ ਦੇਖੋ ਕਿੰਨੇ ਚੱਕਰ ਆਉਣਗੇ। ਉਹ ਆ ਗਿਆ ਟਰੈਕਟਰ ਆਪਣਾ। ਓਹੋ, ਰੋਕ ਰੋਕ ਰੋਕ। ਇਕੱਠਾ ਹੀ ਤੱਪਾ ਚੜ ਜਾਂਦਾ, ਬਹੁਤ ਚੜਦਾ। ਚੱਲੀ ਚੱਲ। ਆ ਦੇਖੋ ਥੱਪਾ ਫਸਦਾ ਇੱਥੇ, ਆ ਕੱਢੀ ਜਾਂਦਾ ਬੰਦਾ। ਆ ਦੱਸਿਓ ਬਾਈ ਕਿਉਂ ਫਸਦਾ ਯਾਰ। ਸੈੱਟ ਵੀ ਕਰਵਾ ਲਈ ਐ ਆ ਵੀ ਪਹਿਲਾਂ ਨਾਲੋਂ ਠੀਕ ਤਾਂ ਹੈਗੀ ਆ, ਪਰ ਫੇਰ ਵੀ ਫਸੀ ਜਾਂਦਾ। ਚਲੋ ਐ ਦੱਬ ਕੇ ਭਰਨੀ ਆਪਾਂ ਨੇ। ਬੰਦੇ ਦੇ ਬੰਦਾ ਰੁਕ, ਇੱਧਰ ਰੱਖ।
ਲੋ ਜੀ ਬਾਬਿਓ, ਆਹ ਟਰੈਕਟਰ ਦਾ ਵੀ ਬਹੁਤ ਵੱਡਾ ਰੋਲ ਆ।
ਫੋਰ ਬਾਈ ਫੋਰ ਹੈ ਵੀਰੇ, ਫੋਰ ਬਾਈ ਫੋਰ।
ਨਹੀਂ ਨਹੀਂ, ਸਾਰੀਆਂ ਟਰਾਲੀਆਂ ਇਹਨੇ ਕੱਢੀਆਂ ਨੇ, ਠੀਕ ਆ ਨਾ? ਇਹਦਾ ਵੀ ਬਹੁਤ ਵੱਡਾ ਰੋਲ ਆ, ਮੇਨ ਰੋਲ ਤਾਂ ਇਹਦਾ ਹੀ ਆ ਜਿਹੜਾ ਟਰਾਲੀਆਂ ਕੱਢ ਕੇ ਲਿਆਇਆ। ਤੇ ਹੂੰ ਹਾਂ, ਤੇ ਆਹ ਰਹਿ ਗਿਆ ਬਸ ਆਪਣਾ ਡੇਢ ਕਿੱਲਾ, ਬਾਕੀ ਉਧਰ ਤੁਹਾਨੂੰ ਪਤਾ ਹੀ ਆ ਮੱਕੀ ਮੱਕੀ ਸੀਗੀ ਆਪਣਾ ਕੋਠੇ ਦੇ ਆਲੇ ਦੁਆਲੇ।
ਬਾਕੀਆਂ ਦਾ ਕੀ ਆ, ਪੱਕੀ ਸੜਕ ਤੇ ਤਾਂ ਕੋਈ ਵੀ ਖਿੱਚ ਲੂਗਾ।
ਤੇ ਆਹ ਰਹਿ ਗਿਆ ਬਸ ਡੇਢ ਕਿੱਲਾ, ਇਹ ਵੀ ਲੰਮਾ ਹੀ ਆ, ਚੱਲੀ ਜਾਊਗਾ ਕੰਮ ਇੱਥੇ ਵੀ।
ਸਾਰਾ ਸਾਫ਼ ਕਰਤਾ, ਸਾਫ਼ ਕਰਤਾ। ਇੱਥੇ ਛੇਤੀ ਨਹੀਂ ਪਹੁੰਚਦਾ।
ਤੇ ਵਲੌਗ ਦਾ ਕਰਦੇ ਆ ਇੱਥੇ ਦੀ ਐਂਡ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ।
Good bye, oh bye bye, good bye.
Bye bye. Good bye ਦਾ ਕਿਉਂ ਕਰਨਾ, ਉਹ ਸਾਡੇ ਬੰਦੇ ਬੈਠੇ ਹੁੰਦੇ ਨੇ ਦੇਖੀ, ਲੈ ਰੇਸਾਂ ਦਿੰਦੇ ਆਉਂਦੇ ਨੇ ਦੇਖੀ ਲੈ।
ਰੇਸਾ ਡੈਕ ਲਾਰ ਗਿਆ, ਪੱਖੀ ਚੱਲ ਰਹੀ ਹੈ ਬੰਦੇ ਵਾ।
ਹੂੰ ਹਾਂ, ਇਹ ਤਾਂ ਨਜ਼ਾਰੇ 'ਚ ਨੇ ਨਾ ਪੂਰੇ, ਪੱਖੀ ਪੁੱਖੀ ਲਾਈ ਹੋਈ ਆ।
ਬਾਈ ਕੰਮ ਵੀ ਤਾਂ ਹੀ ਕਰਾਇਆ, ਦੋ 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 ਤਿੰਨ ਜਣੇ ਹੱਥ ਮਾਰ ਜਾਂਦੇ ਨੇ, ਝੋਟਾ ਕਿਤੇ ਦਬਦਾ ਕਹਿੰਦੇ ਪਿਆਰ ਨਾਲ ਲੈ ਆਇਆ।
ਹੂੰ ਲੈ ਹੱਥ ਮਾਰਦੇ ਆਉਂਦੇ ਨੇ। ਹੂੰ ਹਾਂ, ਗੋਲੂ ਵਰਗੇ ਟੀਚਰਾਂ ਕਰਦੇ ਨੇ, ਗੋਲੂ ਵਰਗੇ ਦੇਖ।
ਦੇਖ ਕੋਲੂ ਦੇਖ
ਹਾਂ, ਚੜਦਾ ਪਿਆਰ ਤੇ ਦੇਖ।
ਔਰ ਲਾ ਦੀਏ ਡੈਕ।
ਹੂੰ ਮਿਲਦੇ ਆ ਬਾਬੇ ਤੁਹਾਨੂੰ ਅਗਲੇ ਵਲੌਗ 'ਚ।
ਆ ਬਈ।
Bye bye.
Hello.